ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਕਮੀਜ਼ ਦੀ ਕਟਿੰਗ ਦੱਸਦੇ ਹਾਂ ਜੀ। ਭੈਣ ਦਾ ਮੈਸੇਜ ਆਇਆ ਸੀ ਜੀ, ਉਹਨਾਂ ਨੇ ਮੈਨੂੰ ਨਾਪ ਸੈਂਡ ਕੀਤਾ ਸੀ। ਜਿਹੜਾ ਮੇਰਾ ਨਾਪ ਉੱਪਰ ਲਿਖਿਆ ਹੋਇਆ, ਮੈਂ ਉਸ ਨਾਪ ਦੀ ਕਟਿੰਗ ਕਰ ਰਹੀ ਹਾਂ। ਠੀਕ ਹੈ ਜੀ। ਇਹ ਕਮੀਜ਼ ਦੀ ਮੈਂ ਲੈਂਥ ਲੈਣੀ ਹੈ ਜੀ ਬਿਆਲੀ ਇੰਚ। ਠੀਕ ਹੈ ਜੀ। ਇਹਦੇ ਤੇ ਆਪਾਂ ਨੇ ਲੈਸ ਲਗਾਉਣੀ ਹੈ। ਇਹ ਮੈਂ ਚਾਰ ਇੰਚ ਘੇਰਾ ਇਹਦਾ ਵੱਧ ਲਿਆ ਹੈਗਾ। ਠੀਕ ਹੈ ਜੀ। ਇਹ ਆਪਾਂ ਇਸ ਨਾਪ ਦੀ ਕਟਿੰਗ ਕਰ ਰਹੇ ਹਾਂਗੇ। ਇਹ ਦੇਖੋ ਜੀ, ਇਹ ਆਲ ਓਵਰ ਸੂਟ ਆ, ਕਾਟਨ ਦਾ ਸੂਟ ਆ, ਬਿਨਾਂ ਲਾਈਨਿੰਗ ਤੋਂ ਆਪਾਂ ਇਹਨੂੰ ਸਟਿਚ ਕਰਨਾ ਜੀ। ਇਹ ਆਪਾਂ ਦੇਖੋ ਕਮੀਜ਼ ਦੀ ਲੈਂਥ ਲਾ ਰਹੇ ਹਾਂ ਜੀ ਬਿਆਲੀ ਇੰਚ। ਚੌਵੀ ਇੰਚ ਆਪਾਂ ਇਹਦੇ ਘੇਰੇ ਦੀ ਕਟਿੰਗ ਕਰ ਰਹੇ ਹਾਂ ਜੀ। ਇਹ ਦੇਖੋ ਜੀ, ਇਹ ਆਪਾਂ ਕਮੀਜ਼ ਲਾ ਲਿਆ ਫਰੰਟ ਵਾਲਾ ਪੀਸ। ਸਾਈਡ ਤੋਂ ਆਪਾਂ ਜਿਹੜੇ ਪੌਂਚੇ ਪਾਉਣੇ ਆ, ਆਪਾਂ ਉਹ ਵਾਲੇ ਲਾਹਾਂਗੇ ਇਹਦੇ ਤੋਂ। ਕੈਂਚੀ ਆਪਾਂ ਤੋਂ ਨੀਚੇ ਗਿਰ ਗਈ ਸੀ, ਇਹਦੇ ਤੇ ਆਪਾਂ ਤੇਲ ਲਾ ਕੇ ਥੋੜਾ ਜਿਹਾ ਕੰਮ ਚਲਾ ਰਹੇ ਹਾਂ। ਹੁਣ ਆਪਾਂ ਬੈਕ ਵਾਲਾ ਪੀਸ ਲਾਹਾਂਗੇ ਜੀ। ਬੈਕ ਵਾਲਾ ਪੀਸ ਆਪਾਂ ਤਿੰਨ ਇੰਚ ਵੱਧ ਲੈ ਕੇ ਕੱਪੜਾ ਫਿਰ ਇਹਦੀ ਕਟਿੰਗ ਕਰਾਂਗੇ ਜੀ। ਇਸ ਤਰ੍ਹਾਂ ਉੱਪਰ ਵਿਛਾ ਕੇ ਤੁਸੀਂ ਇਹਦੀ ਕਟਿੰਗ ਕਰਨੀ ਆ। ਇਹ ਦੇਖੋ ਜੀ, ਉੱਨੀ ਇੰਚ ਹੈਗੇ ਹੈ ਬਰੈਸਟ, ਸੋਲਾਂ ਇੰਚ ਕਮਰ, ਵੀਹ ਇੰਚ ਹਿਪ। ਜਿਹੜਾ ਭੈਣ ਦਾ ਮੈਸੇਜ ਆਇਆ ਸੀ ਜੀ, ਉਹਦੇ ਦੇ ਬੈਕ ਵਾਲਾ ਗਲਾ ਚਾਰ ਇੰਚ ਸੀ, ਇਹ ਮੈਂ ਸਾਢੇ ਚਾਰ ਇੰਚ ਲੈਣਾ ਜੀ। ਇਹ ਦੇਖੋ ਜੀ, ਤੁਸੀਂ ਇਹਦਾ ਸਾਢੇ ਛੇ ਇੰਚ ਤੀਰਾ ਲੈਣਾ ਜੀ, ਸੱਤ ਇੰਚ ਇਹਦੀ ਮੋਢੇ ਦੀ ਕਾਟ ਲੈਣੀ ਆ। ਇਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਚੌਰਸ ਡੱਬਾ ਬਣਾ ਲੈਣਾ। ਅੰਦਰ ਨੂੰ ਤੁਸੀਂ ਦੇਖੋ ਇੱਥੋਂ ਛੇ ਇੰਚ ਲੈਣਾ। ਦੇਖੋ ਇਸ ਤਰ੍ਹਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀਡੀਓ ਦੇ ਵਿੱਚ। ਅੱਧਾ ਇੰਚ ਤੁਸੀਂ ਅੰਦਰ ਨੂੰ ਡਾਊਨ ਰੱਖਣਾ। ਠੀਕ ਹੈ ਜੀ। ਇੱਥੇ ਤੁਸੀਂ ਆਪਦੀ ਬ੍ਰੈਸਟ ਦੀ ਨਿਸ਼ਾਨੀ ਲਗਾਉਣੀ ਆ। ਅੱਧਾ ਇੰਚ ਤੁਸੀਂ ਵੱਧ ਲੈ ਕੇ ਇਹਨੂੰ ਇਸ ਤਰ੍ਹਾਂ ਕਰਕੇ ਫੋਲਡ ਕਰਕੇ ਦੇਖੋ, ਪੌਣੇ ਦੋ ਇੰਚ ਆ ਗਿਆ ਜੀ। ਇੱਕ ਇੰਚ ਦੀ ਇਸ ਤਰ੍ਹਾਂ ਤੁਸੀਂ ਇੱਥੋਂ ਗੁਲਾਈ ਦੇਣੀ ਆ। ਬੈਕ ਵਾਲੇ ਪੀਸ ਦੀ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਤੁਸੀਂ ਅੱਧਾ ਇੰਚ ਇੱਥੋਂ ਲੈ ਕੇ ਇਹਦੀ ਗੁਲਾਈ ਦੇਣੀ ਆ। ਠੀਕ ਹੈ ਜੀ। ਬਹੁਤ ਹੀ ਸੌਖਾ ਤਰੀਕਾ। ਇਸ ਤਰ੍ਹਾਂ ਕਰਕੇ ਤੁਸੀਂ ਇਹਦੀ ਹੁਣ ਕਟਿੰਗ ਕਰ ਦੇਣੀ ਆ।
ਇਹ ਆਪਾਂ ਫਰੰਟ ਵਾਲੇ ਪੀਸ ਦੀ ਕਟਿੰਗ ਕਰ ਰਹੇ ਹਾਂ ਜੀ। ਠੀਕ ਹੈ ਜੀ, ਇਹਦੀ ਆਪਾਂ ਪਲੇਟ ਲਵਾਂਗੇ ਜੀ ਬਾਰਾਂ ਇੰਚ ਤੇ ਸਾਢੇ ਤਿੰਨ ਇੰਚ ਆਪਾਂ ਚੌੜਾਈ ਲਵਾਂਗੇ, ਸੱਤ ਇੰਚ ਪਲੇਟ ਦੀ ਲੈਂਥ, ਸਾਢੇ ਤਿੰਨ ਇੰਚ ਨੀਚੋਂ ਲਵਾਂਗੇ। ਇੱਥੋਂ ਦੇਖੋ ਤੁਸੀਂ ਆ ਬਿਲਕੁਲ ਇਹਦਾ ਜਿਹੜਾ ਸੈਂਟਰ ਦਾ ਨਿਸ਼ਾਨ ਹੁੰਦਾ ਇੱਥੋਂ ਨਹੀਂ ਲੈਣਾ, ਅੱਧਾ ਇੰਚ ਤੁਸੀਂ ਨੀਚੇ ਰੱਖ ਕੇ ਫੇਰ ਤੁਸੀਂ ਲੈਣਾ। ਠੀਕ ਹੈ ਜੀ, ਸਵਾ ਦੋ ਇੰਚ ਪਲੇਟ ਦੀ ਤੁਸੀਂ ਚੌੜਾਈ ਲੈਣੀ ਆ। ਇਹ ਦੇਖੋ ਜੀ, ਤੁਸੀਂ ਸਾਢੇ ਸੱਤ ਇੰਚ ਇੱਥੋਂ ਲੈਣੀ ਆ ਸਾਈਡ ਵਾਲੀ ਪਲੇਟ, ਸਵਾ ਦੋ ਇੰਚ ਤੇ ਇਸ ਤਰ੍ਹਾਂ ਨਿਸ਼ਾਨੀ ਲਗਾ ਕੇ ਟੱਕ ਲਗਾ ਕੇ ਤੁਸੀਂ ਸਾਰੀਆਂ ਪਲੇਟਾਂ ਦੀਆਂ ਨਿਸ਼ਾਨੀਆਂ ਲਗਾ ਲੈਣੀਆਂ ਨੇ। ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਾਂਗੇ। ਲੈਂਥ ਲਈ ਆਪਾਂ ਸਾਢੇ ਚਾਰ, ਸਵਾ ਦੋ ਇੰਚ ਲਈ ਆਪਾਂ ਚੌੜਾਈ। ਇਹ ਦੇਖੋ ਜੀ, ਹੁਣ ਆਪਾਂ ਬਾਜੂ ਦੀ ਕਟਿੰਗ ਕਰਦੇ ਹਾਂ ਜੀ। ਬਾਜੂ ਮੈਂ ਲੈਂਥ ਰੱਖਣੀ ਹੈ ਜੀ ਸਤਾਰਾਂ ਇੰਚ ਤਿਆਰ, ਵੀਹ ਇੰਚ ਮੈਂ ਲੈਂਥ ਲਈ ਹੈ ਬਾਜੂ ਦੀ। ਤਿੰਨ ਇੰਚ ਦਾ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਕੇ, ਦੋ ਇੰਚ ਦਾ ਇੱਧਰੋਂ ਲਗਾ ਕੇ, ਛੇ ਇੰਚ ਦਾ ਤੁਸੀਂ ਉੱਧਰੋਂ ਲੈਣਾ। ਠੀਕ ਹੈ ਜੀ, ਮੂਹਰੀ ਦਾ ਇਸ ਤਰ੍ਹਾਂ ਕਰਕੇ ਤੁਸੀਂ ਇਹਦੀ ਇਸ ਤਰ੍ਹਾਂ ਹਲਕੀ ਜਿਹੀ ਗੁਲਾਈ ਦੇ ਦੇਣੀ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਠੀਕ ਹੈ ਜੀ, ਇਹਦੇ 'ਚ ਇੱਕ ਸਕੇਲ ਫੱਟੀ ਵੀ ਹੁੰਦੀ ਹੈ ਬਾਜੂ ਦੀ ਕਾਟ ਵਾਲੀ, ਉਹ ਵੀ ਮੈਂ ਤੁਹਾਨੂੰ ਪਾ ਕੇ ਦਿਖਾਉਂਗੀ ਵੀ ਤੁਸੀਂ ਕਾਟ ਉਹਦੇ ਨਾਲ ਵੀ ਬਹੁਤ ਸੌਖੇ ਤਰੀਕੇ ਨਾਲ ਪਾ ਸਕਦੇ ਹੋ। ਠੀਕ ਹੈ ਜੀ, ਕਈ ਭੈਣਾਂ ਨੂੰ ਫਰੰਟ ਵਾਲੀ ਕਾਟ ਕਈ ਵਾਰੀ ਘੱਟ ਪੈ ਜਾਂਦੀ ਹੈ, ਕਈ ਵਾਰੀ ਵੱਧ ਪੈ ਜਾਂਦੀ ਹੈ, ਉਹ ਮੈਂ ਤੁਹਾਨੂੰ ਸੌਖਾ ਤਰੀਕਾ ਦੱਸਦੀ ਹਾਂ। ਠੀਕ ਹੈ ਜੀ, ਇਹ ਦੇਖੋ ਜੀ, ਤੁਸੀਂ ਡੇਢ ਇੰਚ ਇੱਥੋਂ ਨਿਸ਼ਾਨੀ ਲਗਾ ਲੈਣੀ ਆ, ਇਹੀ ਚੱਕ ਕੇ ਤੁਸੀਂ ਪੀਸ ਆਏ ਉੱਪਰ ਰੱਖ ਲੈਣਾ। ਠੀਕ ਆ, ਹੁਣ ਦੇਖੋ ਤੁਸੀਂ ਬਿਲਕੁਲ ਇਹਦੇ ਨਾਲ ਨਾਲ ਕਟਿੰਗ ਕਰ ਦੇਣੀ ਆ। ਬਹੁਤ ਹੀ ਸੌਖਾ ਤਰੀਕਾ ਇਹ। ਠੀਕ ਆ ਜੀ, ਬਸ ਇਹ ਆਪਣੀ ਬਾਜੂ ਦੀ ਕਟਿੰਗ ਹੋ ਗਈ। ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰ ਦਿਓ।